ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਉਨੱਤੀ ਮਾਰਚ ਸੂਰਜ ਗ੍ਰਹਿਣ ਤੋਂ ਪਹਿਲਾਂ ਪਹਿਲਾਂ ਇਹ ਤਿੰਨ ਉਪਾਅ ਜੇਕਰ ਤੁਸੀਂ ਕਰ ਲੈਂਦੇ ਹੋ ਤਾਂ ਪੂਰਾ ਹੀ ਘਰ ਤੁਹਾਡਾ ਪੈਸਿਆਂ ਨਾਲ ਭਰ ਜਾਵੇਗਾ, ਤੁਹਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦਾ ਅੰਤ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਇਸ ਗ੍ਰਹਿਣ ਦਾ ਮਾੜਾ ਪ੍ਰਭਾਵ ਤੁਹਾਡੇ ਘਰ ਪਰਿਵਾਰ ਤੇ ਨਾ ਪੈ ਜਾਵੇ ਤੇ ਤੁਸੀਂ ਕਿਸੇ ਪਰੇਸ਼ਾਨੀ ਦਾ ਸਾਹਮਣਾ ਬਿਲਕੁਲ ਵੀ ਨਾ ਕਰੋ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਜੀ ਕਿ ਉਨੱਤੀ ਮਾਰਚ ਸੂਰਜ ਗ੍ਰਹਿਣ ਤੋਂ ਪਹਿਲਾਂ ਇਹ ਤਿੰਨ ਉਪਾਅ ਤੁਸੀਂ ਕਰ ਲੈਣੇ ਹਨ। ਸਾਧ ਸੰਗਤ ਜੀ, ਸਾਡੇ ਪੂਰੇ ਹੀ ਘਰ ਵਿੱਚ ਫਿਰ ਬਰਕਤ ਆ ਜਾਵੇਗੀ। ਸਾਡੀ ਜ਼ਿੰਦਗੀ ਦੇ ਵਿਚਲੇ ਜਿਹੜੇ ਵੀ ਦੁੱਖ ਹਨ, ਪਰੇਸ਼ਾਨੀਆਂ ਹਨ, ਸਭ ਕੁਝ ਹੀ ਖਤਮ ਹੋ ਜਾਵੇਗਾ। ਸਾਧ ਸੰਗਤ ਜੀ, ਸੂਰਜ ਗ੍ਰਹਿਣ ਇੱਕ ਵਿਸ਼ੇਸ਼ ਖਗੋਲੀ ਘਟਨਾ ਹੈ ਜਿਸ ਨੂੰ ਵਿਦਵਾਨ ਅਧਿਆਤਮਿਕ ਤੌਰ ਤੇ ਬਹੁਤ ਹੀ ਮਹੱਤਵਪੂਰਨ ਮੰਨਦੇ ਹਨ। ਜਦੋਂ ਵੀ ਗ੍ਰਹਿਣ ਆਉਂਦਾ ਹੈ ਤਾਂ ਲੋਕ ਇਸ ਦੌਰਾਨ ਆਤਮਿਕ ਸ਼ੁੱਧੀ ਤੇ ਉੱਚੇ ਕਰਮ ਤੇ ਮਨ ਦੀ ਪਵਿੱਤਰਤਾ ਵੱਲ ਖਾਸ ਧਿਆਨ ਦਿੰਦੇ ਹਨ। ਸਾਧ ਸੰਗਤ ਜੀ, ਧਾਰਮਿਕ ਪੱਖੋਂ ਵੇਖਿਆ ਜਾਵੇ ਤਾਂ ਇਸ ਸਮੇਂ ਕੀਤੇ ਗਏ ਕੁਝ ਗੁਣਕਾਰੀ ਕੰਮ ਬਹੁਤ ਲਾਭ ਦਿੰਦੇ ਹਨ, ਕਿਉਂਕਿ ਗ੍ਰਹਿਣ ਦੌਰਾਨ ਵਾਤਾਵਰਣ ਵਿੱਚ ਵੱਖਰੀਆਂ ਤਬਦੀਲੀਆਂ ਹੁੰਦੀਆਂ ਹਨ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਸ਼ਾਂਤੀ ਆ ਜਾਵੇ ਤੇ ਮਜ਼ਬੂਤੀ ਆ ਜਾਵੇ, ਨਕਾਰਾਤਮਕ ਸ਼ਕਤੀਆਂ ਤੁਹਾਡੇ ਜ਼ਿੰਦਗੀ ਦੇ ਵਿੱਚੋਂ ਹਮੇਸ਼ਾ ਲਈ ਦੂਰ ਹੋ ਜਾਣ, ਤਾਂ ਫਿਰ ਉਨੱਤੀ ਮਾਰਚ ਨੂੰ ਗ੍ਰਹਿਣ ਤੋਂ ਪਹਿਲਾਂ ਪਹਿਲਾਂ ਤਿੰਨ ਉਪਾਅ ਤੁਸੀਂ ਆਪਣੇ ਜੀਵਨ ਵਿੱਚ ਕਰ ਲੈਣੇ ਹਨ, ਤਾਂ ਕਿ ਤੁਸੀਂ ਇਹਨਾਂ ਪਰੇਸ਼ਾਨੀਆਂ ਤੋਂ ਦੂਰ ਹੋ ਜਾਓ ਤੇ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਸ਼ਾਂਤੀ ਆ ਜਾਵੇ, ਤੁਸੀਂ ਹਰ ਪੱਖ ਤੋਂ ਹੀ ਮਜ਼ਬੂਤ ਹੋ ਜਾਓ। ਸਾਧ ਸੰਗਤ ਜੀ, ਉਪਾਅ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਬੜਾ ਹੀ ਲਾਭ ਹੋ ਜਾਵੇਗਾ। ਸੋ ਆਓ ਜੀ ਹੁਣ ਗੱਲ ਕਰਦੇ ਹਾਂ ਉਹਨਾਂ ਤਿੰਨ ਉਪਾਵਾਂ ਦੇ ਬਾਰੇ। ਪਰ ਉਪਾਅ ਦੱਸਣ ਤੋਂ ਪਹਿਲਾਂ ਤੁਹਾਡੇ ਅੱਗੇ ਇੱਕੋ ਹੀ ਬੇਨਤੀ ਕਰਾਂਗੇ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਇਸ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਕਿਹੜੇ ਹਨ ਉਹ ਤਿੰਨ ਉਪਾਅ? ਤਾਂ ਸਭ ਤੋਂ ਪਹਿਲਾ ਜਿਹੜਾ ਉਪਾਅ ਹੈ ਦਾਨ ਅਤੇ ਸੇਵਾ ਦਾ। ਦਾਨ ਅਤੇ ਸੇਵਾ ਇਨਸਾਨੀ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਧਰਮ ਤੇ ਕਰਮ ਮੰਨਿਆ ਜਾਂਦਾ ਹੈ। ਜਦੋਂ ਤੁਸੀਂ ਕਿਸੇ ਦੀ ਮਦਦ ਕਰਦੇ ਹੋ ਜਾਂ ਆਪਣੀ ਕਮਾਈ ਦੇ ਵਿੱਚੋਂ ਕੁਝ ਹਿੱਸਾ ਕਿਸੇ ਲੋੜਵੰਦ ਦੀ ਸਹਾਇਤਾ ਵਿੱਚ ਦੇ ਦਿੰਦੇ ਹੋ, ਇਹ ਕਿਰਿਆ ਸਿਰਫ ਦੂਜਿਆਂ ਲਈ ਨਹੀਂ, ਤੁਹਾਡੇ ਆਪਣੇ ਲਈ ਵੀ ਫਾਇਦੇਮੰਦ ਸਾਬਿਤ ਹੋ ਜਾਵੇਗੀ।
ਕਿਉਂਕਿ ਗੁਰਬਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਦੇਣ ਵਾਲੇ ਹੱਥ ਹਮੇਸ਼ਾ ਉੱਤਮ ਹੁੰਦੇ ਹਨ ਅਤੇ ਜਿਸ ਵਿਅਕਤੀ ਦੇ ਦਾਨ ਕਰਨ ਦੀ ਆਦਤ ਪਾ ਲਈ, ਉਸ ਦੀ ਜ਼ਿੰਦਗੀ ਵਿੱਚ ਫਿਰ ਕਦੇ ਵੀ ਦੁੱਖ ਨਹੀਂ ਆਉਂਦੇ, ਪਰੇਸ਼ਾਨੀਆਂ ਨਹੀਂ ਆਉਂਦੀਆਂ। ਸੂਰਜ ਗ੍ਰਹਿਣ ਤੋਂ ਪਹਿਲਾਂ ਤੁਸੀਂ ਆਪਣੇ ਘਰ ਦੇ ਵਿੱਚ ਕੋਈ ਵੀ ਚੀਜ਼, ਭਾਵੇਂ ਉਹ ਅਨਾਜ ਹੋਵੇ, ਪਾਣੀ ਹੋਵੇ, ਪੈਸਾ ਹੋਵੇ ਜਾਂ ਪੁਰਾਣੇ ਕੱਪੜੇ ਹੋਣ, ਜੋ ਕਿ ਲੋੜਵੰਦਾਂ ਦੇ ਕੰਮ ਆ ਸਕਣ, ਉਹ ਦਾਨ ਕਰ ਦੇਣੇ ਹਨ। ਪਰ ਸਭ ਤੋਂ ਪਹਿਲਾਂ ਮਹੱਤਵਪੂਰਨ ਗੱਲ ਇਹ ਹੈ ਜੀ ਕਿ ਇਹ ਦਾਨ ਤੁਸੀਂ ਸ਼ੁੱਧ ਮਨ ਤੇ ਨਿਸ਼ਕਾਮ ਭਾਵਨਾ ਦੇ ਨਾਲ ਕਰਨੀ ਹੈ, ਕਿਉਂਕਿ ਅਕਸਰ ਲੋਕ ਦਾਨ ਤਾਂ ਕਰਦੇ ਹਨ ਪਰ ਇਹ ਉਮੀਦ ਰੱਖਦੇ ਹਨ ਇਹਨਾਂ ਦੇ ਬਦਲੇ ਉਹਨਾਂ ਨੂੰ ਵਾਪਸ ਕੁਝ ਮਿਲ ਜਾਵੇ। ਇਸ ਤਰੀਕੇ ਨਾਲ ਕੀਤਾ ਗਿਆ ਦਾਨ ਅਸਲ ਵਿੱਚ ਸਾਡਾ ਹੀ ਆਪਣਾ ਸਵਾਰਥ ਬਣ ਜਾਂਦਾ ਹੈ, ਜੋ ਕਿ ਸਾਡੇ ਲਈ ਬਿਲਕੁਲ ਵੀ ਗੁਣਕਾਰੀ ਨਹੀਂ ਹੁੰਦਾ। ਜਦੋਂ ਤੁਸੀਂ ਗ੍ਰਹਿਣ ਤੋਂ ਪਹਿਲਾਂ ਦਾਨ ਕਰਦੇ ਹੋ ਤਾਂ ਇਹ ਤੁਹਾਡੀ ਜ਼ਿੰਦਗੀ ਦੇ ਵਿੱਚ ਆਰਥਿਕ ਮਜ਼ਬੂਤੀ ਲੈ ਕੇ ਆ ਜਾਵੇਗਾ। ਇਹ ਆਤਮਿਕ ਸ਼ੁੱਧੀ ਦਾ ਵੀ ਇੱਕ ਸਰੋਤ ਬਣ ਜਾਂਦਾ ਹੈ। ਜਿਵੇਂ ਕਿ ਤੁਸੀਂ ਦਾਨ ਦੀ ਆਦਤ ਬਣਾਉਂਦੇ ਹੋ, ਤੁਹਾਡਾ ਮਨ ਕਰੋੜਤਾ ਤੋਂ ਮੁਕਤ ਹੋ ਜਾਂਦਾ ਹੈ ਅਤੇ ਤੁਹਾਡੇ ਮਨ ਵਿੱਚ ਜੋ ਵੀ ਪਰੇਸ਼ਾਨੀ ਹੁੰਦੀ ਹੈ, ਚਿੰਤਾ ਹੁੰਦੀ ਹੈ ਜ਼ਿੰਦਗੀ ਨੂੰ ਲੈ ਕੇ, ਕੰਮਕਾਰ ਨੂੰ ਲੈ ਕੇ, ਉਹ ਦੂਰ ਹੋ ਜਾਵੇਗੀ। ਤੁਹਾਡੀ ਜ਼ਿੰਦਗੀ ਵਿੱਚ ਸੁੱਖ ਸ਼ਾਂਤੀ ਆ ਜਾਵੇਗੀ। ਕਿਉਂਕਿ ਸਾਧ ਸੰਗਤ ਜੀ, ਅਸੀਂ ਇਹ ਹਮੇਸ਼ਾ ਹੀ ਵੇਖਦੇ ਆਏ ਹਾਂ, ਜਿਨ੍ਹਾਂ ਲੋਕਾਂ ਨੇ ਦਾਨ ਤੇ ਸੇਵਾ ਦਾ ਰਾਹ ਫੜਿਆ ਹੋਇਆ ਹੈ, ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦਾਨ ਪੁੰਨ ਕਰਦੇ ਹਨ ਤੇ ਉੱਚੀ ਆਰਥਿਕ ਅਵਸਥਾ ਤੇ ਆਤਮਿਕ ਪਦਵੀ ਤੇ ਪਹੁੰਚ ਜਾਂਦੇ ਹਨ। ਇਸ ਲਈ ਸਾਧ ਸੰਗਤ ਜੀ, ਤੁਸੀਂ ਗ੍ਰਹਿਣ ਤੋਂ ਪਹਿਲਾਂ ਪਹਿਲਾਂ ਲੋੜਵੰਦਾਂ ਦੀ ਮਦਦ ਜ਼ਰੂਰ ਕਰਨੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਦੂਸਰੇ ਉਪਾਅ ਦੇ ਬਾਰੇ ਜਾਂ ਦੂਸਰੇ ਕੰਮ ਦੇ ਬਾਰੇ ਜੋ ਅਸੀਂ ਜ਼ਰੂਰ ਕਰਨਾ ਹੈ। ਉਹ ਹੈ ਸਾਧ ਸੰਗਤ ਜੀ ਪਾਠ, ਸਿਮਰਨ ਅਤੇ ਧਿਆਨ। ਅਸੀਂ ਅਕਸਰ ਹੀ ਧਨ ਦੌਲਤ ਦੀ ਖਾਤਰ ਦੌੜ ਭੱਜ ਕਰਦੇ ਹੀ ਰਹਿੰਦੇ ਹਾਂ, ਪਰ ਅਸਲ ਵਿੱਚ ਦੌਲਤ ਉਹ ਹੈ ਜੋ ਸਾਨੂੰ ਅੰਦਰੂਨੀ ਸ਼ਾਂਤੀ ਦੇਵੇ। ਸਾਧ ਸੰਗਤ ਜੀ, ਜੇਕਰ ਇੱਕ ਵਿਅਕਤੀ ਦੇ ਕੋਲ ਬਹੁਤ ਸਾਰੀ ਮਾਇਆ ਹੈ ਪਰ ਉਸਦੇ ਮਨ ਨੂੰ ਸ਼ਾਂਤੀ ਨਹੀਂ ਹੈ, ਤਾਂ ਸਾਧ ਸੰਗਤ ਜੀ ਉਹ ਮਾਇਆ ਫਿਰ ਕਿਸ ਕੰਮ ਦੀ? ਇਸ ਲਈ ਸੂਰਜ ਗ੍ਰਹਿਣ ਤੋਂ ਪਹਿਲਾਂ ਪਹਿਲਾਂ ਪਾਠ ਤੇ ਸਿਮਰਨ ਧਿਆਨ ਕਰਨ ਦੀ ਆਦਤ ਪਾ ਲਓ। ਇਸ ਦੌਰਾਨ ਤੁਸੀਂ ਜਪਜੀ ਸਾਹਿਬ, ਸੁਖਮਨੀ ਸਾਹਿਬ ਜਾਂ moolmantar da path ਕਰਨਾ ਹੈ। ਇਹ ਤੁਹਾਡੀ ਆਤਮਿਕ ਤਾਕਤ ਨੂੰ ਵਧਾ ਦੇਵੇਗਾ। ਜਿਹੜਾ ਮਨੁੱਖ ਨਾਮ ਜਪਦਾ ਹੈ, ਉਹਦੀ ਜ਼ਿੰਦਗੀ ਵਿੱਚ ਕਿਸੇ ਵੀ ਤਰ੍ਹਾਂ ਦੀ ਫਿਰ ਘਾਟ ਨਹੀਂ ਰਹਿੰਦੀ। ਗੁਰਬਾਣੀ ਸਾਨੂੰ ਦੱਸਦੀ ਹੈ ਕਿ ਮਾਇਆ ਤੱਤ ਪ੍ਰਭੂ ਦੇ ਨਾਮ ਵਿੱਚ ਹੀ ਹੈ। ਜਿਸ ਵਿਅਕਤੀ ਨੇ ਆਪਣਾ ਮਨ ਰੱਬ ਦੇ ਨਾਲ ਜੋੜ ਲਿਆ ਹੈ, ਉਸ ਦੀ ਜ਼ਿੰਦਗੀ ਵਿੱਚ ਕਦੇ ਵੀ ਕੋਈ ਕਮੀ ਨਹੀਂ ਆਉਂਦੀ। ਸੋ ਫਿਰ ਸਾਧ ਸੰਗਤ ਜੀ, ਤੁਸੀਂ ਹਰ ਰੋਜ਼ ਦਸ ਪੰਦਰਾਂ ਮਿੰਟ ਤੱਕ ਸ਼ਾਂਤ ਬੈਠੋ ਤੇ ਆਪਣੀ ਆਤਮਿਕ ਤਾਕਤ ਵਧਾਉਣ ਦੀ ਕੋਸ਼ਿਸ਼ ਕਰੋ ਅਤੇ ਗ੍ਰਹਿਣ ਤੋਂ ਪਹਿਲਾਂ ਇਹ ਆਦਤ ਆਪਣੀ ਜ਼ਿੰਦਗੀ ਵਿੱਚ ਸ਼ਾਮਿਲ ਕਰ ਲਓ। ਤੁਸੀਂ ਵੇਖੋਗੇ ਤੁਹਾਡੀ ਜ਼ਿੰਦਗੀ ਵਿੱਚ ਅਸਮਾਨੀ ਤਬਦੀਲੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ।
ਸਾਧ ਸੰਗਤ ਜੀ, ਤੀਸਰਾ ਜੋ ਕੰਮ ਹੈ ਜੋ ਤੁਸੀਂ ਗ੍ਰਹਿਣ ਤੋਂ ਪਹਿਲਾਂ ਕਰਨਾ ਹੈ, ਸ਼ੁੱਧ ਆਹਾਰ ਅਤੇ ਸ਼ੁੱਧ ਵਿਚਾਰ। ਅਸੀਂ ਜੋ ਖਾਂਦੇ ਹਾਂ ਉਹ ਸਿਰਫ ਸਾਡੇ ਸਰੀਰ ਨੂੰ ਹੀ ਨਹੀਂ, ਸਾਡੇ ਮਨ ਨੂੰ ਵੀ ਪ੍ਰਭਾਵਿਤ ਕਰਦੇ ਹਨ। ਜੇਕਰ ਤੁਸੀਂ ਨਿਮਰਤਾ, ਸ਼ਾਂਤੀ, ਧੀਰਜ ਚਾਹੁੰਦੇ ਹੋ ਆਪਣੀ ਜ਼ਿੰਦਗੀ ਦੇ ਵਿੱਚ, ਤਾਂ ਤੁਹਾਡਾ ਭੋਜਨ ਵੀ ਇਸ ਦੇ ਅਨੁਸਾਰ ਹੀ ਹੋਣਾ ਚਾਹੀਦਾ ਹੈ। ਤਾਮਸਿਕ ਭੋਜਨ ਭਾਵ ਕਿ ਨਸ਼ਾ, ਮਾਸ, ਸ਼ਰਾਬ, ਅੰਡਾ, ਮੀਟ, ਇਸ ਪ੍ਰਕਾਰ ਦੇ ਸੇਵਨ ਨੂੰ ਛੱਡ ਦਿਓ। ਗ੍ਰਹਿਣ ਤੋਂ ਪਹਿਲਾਂ ਪਹਿਲਾਂ ਇੱਕ ਦਿਨ ਉਪਵਾਸ ਕਰੋ ਜਾਂ ਹਲਕਾ ਭੋਜਨ ਖਾਓ, ਤਾਂ ਤੁਸੀਂ ਆਪਣੇ ਆਪ ਨੂੰ ਆਤਮਿਕ ਸ਼ਾਂਤੀ ਦੇ ਨਾਲ ਤੇ ਸਰੀਰਕ ਤੌਰ ਤੇ ਪਵਿੱਤਰ ਮਹਿਸੂਸ ਕਰੋਗੇ। ਇਹ ਸਿਰਫ ਆਹਾਰ ਬਾਰੇ ਨਹੀਂ ਹੈ, ਤੁਸੀਂ ਆਪਣੇ ਵਿਚਾਰਾਂ ਨੂੰ ਵੀ ਪਵਿੱਤਰ ਕਰ ਲੈਣਾ ਹੈ। ਜੇਕਰ ਤੁਸੀਂ ਗੁੱਸਾ, ਨਫ਼ਰਤ ਕਰਨੀ ਛੱਡ ਦਿਓਗੇ, ਤੁਹਾਡੀ ਆਰਥਿਕ ਮਜ਼ਬੂਤੀ ਆਪਣੇ ਆਪ ਹੀ ਵਧਣੀ ਸ਼ੁਰੂ ਹੋ ਜਾਵੇਗੀ, ਕਿਉਂਕਿ ਸਾਧ ਸੰਗਤ ਜੀ, ਹਰ ਕਿਸੇ ਮਨੁੱਖ ਦੀ ਇੱਛਾ ਹੁੰਦੀ ਹੈ ਉਹਦੀ ਜ਼ਿੰਦਗੀ ਵਿੱਚ ਸੁੱਖ, ਸ਼ਾਂਤੀ, ਧਨ ਸੰਪਤੀ ਆ ਜਾਵੇ, ਖੁਸ਼ਹਾਲੀ ਆ ਜਾਵੇ। ਪਰ ਅਸੀਂ ਅਕਸਰ ਇਹ ਸਮਝਦੇ ਹਾਂ ਕਿ ਇਹ ਸਭ ਕੁਝ ਸਿਰਫ ਕਿਸਮਤ ਤੇ ਹੀ ਨਿਰਭਰ ਕਰਦਾ ਹੈ। ਅਸਲ ਵਿੱਚ ਕਿਸਮਤ ਉਹੀ ਬਦਲ ਸਕਦਾ ਹੈ ਜੋ ਆਪਣੇ ਕਰਮਾਂ ਨੂੰ ਬਦਲਣ ਲਈ ਤਿਆਰ ਹੁੰਦਾ ਹੈ। ਗੁਰਬਾਣੀ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ, ਜਿਹਾ ਬੀਜੋਗੇ ਤੇਹਾ ਵੱਢੋਗੇ, ਜਿਹਾ ਬੀਜੇ ਸੋ ਲੁਣੇ। ਅਰਥਾਤ ਜਿਹੋ ਜਿਹੇ ਅਸੀਂ ਕੰਮ ਕਰਦੇ ਹਾਂ, ਉਹੋ ਜਿਹਾ ਹੀ ਆਪਣੀ ਜ਼ਿੰਦਗੀ ਵਿੱਚ ਫਲ ਪਾਉਂਦੇ ਹਾਂ। ਅਸੀਂ ਆਪਣੀ ਜ਼ਿੰਦਗੀ ਵਿੱਚ ਆਰਥਿਕ ਮਜ਼ਬੂਤੀ ਤੇ ਆਤਮਿਕ ਸ਼ਾਂਤੀ ਦਾ ਤਾਣਾ ਬੁਣ ਰਹੇ ਹਾਂ। ਜੇਕਰ ਅਸੀਂ ਸਹੀ ਰਾਹ ਤੇ ਚੱਲੀਏ ਤੇ ਉਨੱਤੀ ਮਾਰਚ ਦੇ ਦਿਨ ਸੂਰਜ ਗ੍ਰਹਿਣ ਤੋਂ ਪਹਿਲਾਂ ਪਹਿਲਾਂ ਜੇਕਰ ਤੁਸੀਂ ਇਹ ਤਿੰਨ ਉਪਾਅ ਆਪਣੀ ਜ਼ਿੰਦਗੀ ਵਿੱਚ ਕਰ ਲੈਂਦੇ ਹੋ, ਭਾਵ ਕਿ ਦਾਨ, ਸਿਮਰਨ ਤੇ ਸ਼ੁੱਧਤਾ, ਤਾਂ ਜ਼ਿੰਦਗੀ ਵਿੱਚ ਅਨੇਕਾਂ ਤਬਦੀਲੀਆਂ ਆ ਸਕਦੀਆਂ ਹਨ। ਪਰ ਇਹਨਾਂ ਉਪਾਵਾਂ ਨੂੰ ਆਪਣੇ ਜੀਵਨ ਵਿੱਚ ਅਸਲ ਤਰੀਕੇ ਨਾਲ ਲਾਗੂ ਕਰਨਾ ਬੜਾ ਜ਼ਰੂਰੀ ਹੈ। ਅਸੀਂ ਸਭ ਤੋਂ ਪਹਿਲਾਂ ਆਪਣੇ ਮਨ ਦੀ ਸੋਚ ਨੂੰ ਬਦਲਣਾ ਹੈ, ਕਿਉਂਕਿ ਜਦੋਂ ਤੁਸੀਂ ਆਪਣੀ ਕਮਾਈ ਵਿੱਚੋਂ ਕੁਝ ਹਿੱਸਾ ਦਾਨ ਕਰਦੇ ਹੋ ਤਾਂ ਸਿਰਫ ਵਾਹਿਗੁਰੂ ਦੀ ਰਜ਼ਾ ਦੀ ਕਦਰ ਕਰਨ ਵਾਲੀ ਸੋਚ ਤੁਹਾਡੇ ਮਨ ਵਿੱਚ ਹੋਣੀ ਚਾਹੀਦੀ ਹੈ, ਪਰ ਅਸੀਂ ਨਹੀਂ ਬਣਾਉਂਦੇ, ਬਲਕਿ ਤੁਹਾਡੇ ਜ਼ਿੰਦਗੀ ਵਿੱਚ ਇੱਕ ਆਤਮਿਕ ਸ਼ੁੱਧੀ ਲੈ ਕੇ ਆਵੇਗੀ ਇਹ ਸੋਚ। ਸਾਧ ਸੰਗਤ ਜੀ, ਦਾਨ ਹਮੇਸ਼ਾ ਨਿਸ਼ਕਾਮ ਭਾਵਨਾ ਨਾਲ ਕਰਨਾ ਚਾਹੀਦਾ ਹੈ, ਨਾ ਕਿ ਹਰ ਕਿਸੇ ਨੂੰ ਦੱਸ ਕੇ ਕਰੋ ਕਿ ਮੈਂ ਇਸ ਚੀਜ਼ ਨੂੰ ਇਸ ਵਿਅਕਤੀ ਨੂੰ ਦਾਨ ਕੀਤਾ ਹੈ। ਉਸ ਕੀਤੀ ਹੋਈ ਦਾਨ ਚੀਜ਼ ਦਾ ਤੁਹਾਨੂੰ ਕੋਈ ਵੀ ਲਾਭ ਪ੍ਰਾਪਤ ਨਹੀਂ ਹੋਵੇਗਾ। ਜੋ ਵਿਅਕਤੀ ਦੂਜਿਆਂ ਦੀ ਮਦਦ ਕਰਦੇ ਹਨ, ਹਮੇਸ਼ਾ ਹੀ ਉਹਨਾਂ ਨੂੰ ਵਧੇਰੇ ਅਸ਼ੀਰਵਾਦ ਤੇ ਸਮਰੱਥਾ ਪ੍ਰਾਪਤ ਹੋ ਜਾਂਦੀ ਹੈ। ਦੂਸਰਾ ਸਾਧ ਸੰਗਤ ਜੀ, ਧਨ ਦੌਲਤ, ਵੱਡੇ ਘਰ ਤੇ ਆਲੀਸ਼ਾਨ ਗੱਡੀਆਂ ਮਾਨਵ ਜੀਵਨ ਦੀ ਅਸਲੀ ਦੌਲਤ ਨਹੀਂ ਹਨ। ਅਸਲੀ ਦੌਲਤ ਉਹ ਮਨ ਦੀ ਸ਼ਾਂਤੀ ਹੈ ਜੋ ਨਾਮ ਜਪਣ ਦੇ ਨਾਲ ਹੀ ਤੁਹਾਨੂੰ ਮਿਲੇਗੀ। ਕਦੀ ਖੁਦ ਮਹਿਸੂਸ ਕਰ ਲੈਣਾ।
ਅਸੀਂ ਅਕਸਰ ਹੀ ਧਨ ਇਕੱਠਾ ਕਰਦੇ ਹਾਂ, ਪਰ ਅਸੀਂ ਇਹ ਅਕਸਰ ਹੀ ਭੁੱਲ ਜਾਂਦੇ ਹਾਂ ਕਿ ਅਸੀਂ ਇਹ ਧਨ ਦਾ ਸਹੀ ਤਰੀਕੇ ਨਾਲ ਉਪਯੋਗ ਵੀ ਕਰ ਸਕਦੇ ਹਾਂ ਜਾਂ ਨਹੀਂ। ਜਿਹੜਾ ਮਨੁੱਖ ਨਾਮ ਜਪਦਾ ਹੈ, ਉਹਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਉਹ ਜੀਵਨ ਵਿੱਚ ਕਿਸੇ ਵੀ ਤਰੀਕੇ ਦੀ ਕਦੇ ਵੀ ਘਾਟ ਮਹਿਸੂਸ ਨਹੀਂ ਕਰਦਾ। ਤੇ ਤੀਸਰਾ ਸਾਧ ਸੰਗਤ ਜੀ, ਅਸੀਂ ਜੋ ਖਾਂਦੇ ਹਾਂ ਉਹ ਸੋਚਦੇ ਹਾਂ, ਜੋ ਕਰਮ ਕਰਦੇ ਹਾਂ ਉਸੇ ਹੀ ਰਸਤੇ ਤੇ ਸਾਨੂੰ ਉਹ ਕਰਮ ਲੈ ਜਾਂਦੇ ਹਨ। ਜੇਕਰ ਅਸੀਂ ਭੋਜਨ, ਬੋਲ ਤੇ ਸੋਚ ਨੂੰ ਸ਼ੁੱਧ ਰੱਖੀਏ ਤਾਂ ਸਾਧ ਸੰਗਤ ਜੀ, ਸਭ ਕੁਝ ਆਤਮਿਕ ਤਰੀਕੇ ਦੇ ਨਾਲ ਸਾਡੇ ਲਈ ਹਮੇਸ਼ਾ ਲਈ ਲਾਭਕਾਰੀ ਸਾਬਿਤ ਹੋ ਜਾਵੇਗਾ। ਗ੍ਰਹਿਣ ਤੋਂ ਪਹਿਲਾਂ ਇੱਕ ਦਿਨ ਤੁਸੀਂ ਉਪਵਾਸ ਕਰੋ, ਸਾਤਵਿਕ ਭੋਜਨ ਖਾਓ, ਇਹ ਤੁਹਾਡੀ ਅੰਦਰੂਨੀ ਸ਼ਕਤੀ ਨੂੰ ਵਧਾ ਦੇਵੇਗਾ। ਸੋ ਸਾਧ ਸੰਗਤ ਜੀ, ਸੂਰਜ ਗ੍ਰਹਿਣ ਦਾ ਸਮਾਂ ਕੀ ਹੈ? ਸੂਰਜ ਗ੍ਰਹਿਣ ਦਾ ਸਮਾਂ ਦੱਸਿਆ ਜਾ ਰਿਹਾ ਹੈ ਜੀ ਦੋ ਵੱਜ ਕੇ ਦੁਪਹਿਰ ਦੋ ਵਜੇ ਸ਼ੁਰੂ ਹੋ ਜਾਵੇਗਾ ਤੇ ਨਾਲ ਹੀ ਨਾਲ ਦੱਸਿਆ ਜਾ ਰਿਹਾ ਹੈ ਕਿ ਇਸ ਦਾ ਅੰਤਲਾ ਸਮਾਂ ਹੋਵੇਗਾ ਚਾਰ ਵੱਜ ਕੇ ਸੋਲਾਂ ਮਿੰਟ ਦਾ। ਇਸ ਲਈ ਤੁਸੀਂ ਇਸ ਸਮੇਂ ਵਿੱਚ ਕੁਝ ਖਾਸ ਪਰਹੇਜ਼ ਕਰ ਲੈਣੇ ਹਨ ਤੇ ਉਸ ਤੋਂ ਪਹਿਲਾਂ ਪਹਿਲਾਂ ਇਹ ਤਿੰਨ ਦਾਨ, ਤਿੰਨ ਕੰਮ ਜ਼ਰੂਰ ਕਰ ਲੈਣੇ ਹਨ ਤਾਂ ਕਿ ਤੁਹਾਡੀ ਜ਼ਿੰਦਗੀ ਨੂੰ ਇੱਕ ਵਧੀਆ ਦਿਸ਼ਾ ਮਿਲ ਜਾਵੇ, ਤੁਹਾਡੀ ਭਵਿੱਖ ਤਕਦੀਰ ਨੂੰ ਹੀ ਬਦਲਿਆ ਜਾ ਸਕੇ। ਇਸ ਲਈ ਇਹਨਾਂ ਉਪਾਵਾਂ ਨੂੰ ਜ਼ਰੂਰ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।